ਨਹੀਂ ਨਹੀਂ, ਪਹਿਲਾਂ ਪਹਿਲਾਂ ਸਵਾਲ ਕਰ ਲਓ ਯਾਰ, ਪਹਿਲਾਂ ਗੱਲ ਕਰ ਗੱਲ
ਸਾਈਡ ਤੇ ਹੋ ਜਾਓ।
ਦੇਖੋ ਯਾਰ, ਕੀ ਸਾਥੋਂ ਡਰ ਇੰਨਾ
ਕਰ ਲਓ ਪਹਿਲਾਂ।
ਤੇਥੋਂ ਕਾਹਦਾ ਡਰ ਹੈ? ਤੂੰ ਸਾਡਾ ਭਰਾ
ਐਮਐਲਏ ਸਾਹਿਬ? ਨਾ ਨਾ ਭਰਾ ਨਹੀਂ, ਇਹ ਇਹ ਫਾਰਮੈਲਿਟੀ ਨਾ ਪੂਰੀ ਕਰ,
ਤੇਰਾ
ਹੌਲੀ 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 ਭਰਾਵਾ, ਗੱਲ ਢੰਗ ਨਾਲ ਕਰ।
ਫਾਰਮੈਲਿਟੀ ਨਾ ਪੂਰੀ। ਮੇਰੀ ਗੱਲ ਸੁਣ ਲੈ ਇੱਕ ਮਿੰਟ, ਫਾਰਮੈਲਿਟੀ ਨਾ ਪੂਰੀ ਕਰੀ।
ਹਾਂ ਹਾਂ
ਤੂੰ ਆ ਸਾਡਾ ਗਵੰਡੀ, ਤੂੰ ਅੱਜ ਧੱਕੇ ਨਾ ਆਇਆ ਕਿ ਤੇਰੇ ਪਾਵਰ ਹੈਗੀ ਆ ਪਿੰਡ ਚ ਆਉਣ ਧੱਕੇ ਨਾਲ ਕਹਾ ਦੇਗਾ ਅੱਗੇ ਨੂੰ?
ਪਹਿਲੇ ਵੀਰੇ
ਪਹਿਲਾਂ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ, ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਨਹੀਂ, ਮੇਰਾ ਗਵੰਡੀ ਰਹੀ ਨਹੀਂ ਤੂੰ ਤੇ ਫਿਰ ਸ਼ਰੀਕੀ ਤਾਂ ਹੀ ਆਇਆ, ਤਾਂ ਹੀ ਆਇਆ ਇੱਥੇ ਧੱਕੇ ਨਾਲ ਜੇ ਸ਼ਰੀਕੀ ਸੀਗਾ।
ਮੇਰੀ ਗੱਲ ਸੁਣ, ਮੇਰੀ ਗੱਲ ਗੱਲ ਤਾਂ ਗੱਲ ਗੱਲ ਤਾਂ ਸੁਣ, ਉਹ ਧੱਕੇ ਨਾਲ ਪਤਾ ਕੀ ਆ, ਥੋੜੀ ਨਹੀਂ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਫੇਰ ਗੱਲ ਜਮਾ ਰਹਾਂਗਾ ਮੈਂ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਜਾ। ਤੁਸੀਂ ਬਣਾ ਕੇ ਗਏ ਹੋ ਕਮਰੇ? ਇਹ ਬਣਾ ਕੇ ਗਏ ਤੂੰ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹਦੇ ਪਰਦਾ ਪੁਰਦਾ
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ, ਉਹ ਦੱਸ, ਉਹ ਕਾਂਗਰਸ ਦਾ ਬਣਾਇਆ।
ਉਹ ਸਟੇਡੀਅਮ ਦੇ ਪਤਾ ਅੱਗੇ ਪੜਦਾ ਤੁਸੀਂ,
ਇੱਕ ਮਿੰਟ
ਉਹ ਤੇ ਤੂੰ ਨਹੀਂ ਕੁਛ
ਇਹ
ਇੱਕ ਮਿੰਟ ਇੱਕ
ਰੱਖਦਾ, ਦੱਸ ਉਹ
ਤੁਹਾਡੇ ਨੇ ਯਾਰ। ਇਹ ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ।
ਮਿੰਟ ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਜੇ ਜੇ ਬਣਾਇਆ, ਇੱਕ ਮਿੰਟ ਇੱਕ ਮਿੰਟ,
ਕੀ ਬਣਾਇਆ ਦੱਸ।
ਤੂੰ ਇਹ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣ ਜੇ ਬਣਾਇਆ ਤੇ ਤਾਂ ਹੀ ਤਾਂ ਆਇਆ। ਜੇ ਬਣਾਇਆ
ਇੰਨੀ ਕਾਤ ਹੈ ਹੀ ਨਹੀਂ ਸੁਖਵੀਰ ਸਿੰਘ ਤੇਰੀ, ਜਿਹੜੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ।
ਕਿੰਨੇ ਕੁ ਪੈਸੇ ਲਾਏ ਨੇ? ਬਾਈ ਤੂੰ ਉਹੀ ਸੁਖਵੀਰ ਹੈ ਜਿਹੜਾ ਬਾਈ ਤੂੰ ਉਹੀ ਸੁਖਵੀਰ ਹੈ ਜਿਹੜਾ ਵੋਟਾਂ ਵੇਲੇ ਹੱਥ ਬੰਨਣ ਆਇਆ ਸੀ ਤੇ ਕਹਿੰਦਾ ਸੀ ਮੈਂ ਸੋਡਾ,
ਤੂੰ ਗਵਾਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ। ਅੱਜ ਅੱਜ ਆਹ
ਮੇਰੀ
ਉਹੀ ਹੈ?
ਤੂੰ ਤੂੰ ਚੋਰੋਂ ਆਇਆ, ਜੇ ਸਾਇੰਸ ਪਾਉਂਦਾ ਨਾ ਸਵਾਦ ਫੇਰ ਸੀਗਾ ਯਾਰ।
ਅੱਜ ਤੇਰੀ ਪੁਲਿਸ ਵਾਲਿਆਂ ਨੇ ਡਾਂਗਾ ਮਾਰੀਆਂ ਨੇ ਇੱਧਰਲੇ ਰਾਹ ਜਿਹੜਾ ਇੱਧਰਲੇ ਰਾਹ ਚ ਤੈਨੂੰ ਅਸੀਂ ਮਾਨਦਾਨ ਨਾਲ ਲਿਆਉਂਦੇ, ਚੋਰੀਆਂ ਕਿਉਂ ਆਇਆ?
ਸਵਾਲ ਸੀ ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ ਵੋਟਾਂ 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 ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ
ਪਹਿਲੇ ਵੋਟਾਂ ਲੈਣ ਵੀ
ਆਇਆ।
ਟਰਾਲੀ ਚੋਰ ਆ,
ਆਇਆ ਸੀ,
ਸਕੂਲ ਨੂੰ ਕਮਰੇ ਦੇ ਕੇ ਚੱਲੇ ਆ, ਬਣਾ ਕੇ ਚੱਲੇ ਆ, ਕਮਰੇ ਬਣਾ ਕੇ ਗਏ।
ਤੂੰ ਟਰਾਲੀ ਚੋਰ ਆ, ਉਹ ਤੂੰ ਕੀ ਦਿੱਤਾ? ਬਿਲਕੁਲ ਗਲਤ, ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ।
ਇਹ ਥੋੜੀ ਗੱਲ ਹੈ ਕੋਈ, ਕਮਾਲ ਹੋ ਗਈ।
ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਝ ਦਿੱਤਾ।
ਵਾਲੀਬਾਲ ਦਾ ਗਰਾਊਂਡ ਵੀ ਨਹੀਂ ਸਾਡਾ ਯਾਰ, ਕਮਾਲ ਹੋ ਗਈ ਤੁਹਾਡੀ।
ਤੂੰ ਪੋਚਾ ਲੋਰ ਨਾ ਯਾਰ, ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ, ਕਿਉਂ ਨਹੀਂ ਕਰਿਆ?
ਇਹਦਾ ਸਾਡਾ ਜਮੀ ਨਹੀਂ ਕਰਿਆ ਸਰਕਾਰ ਨੇ ਯਾਰ। ਕੀ ਕਰ ਸਰਕਾਰ? ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ,
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ। ਯਾਰ ਤੁਸੀਂ ਇਹਨੂੰ ਕਿਉਂ ਨਕਾਰਦੇ ਹੋ?
ਨਹੀਂ ਹੋ ਰਿਹਾ। ਨਹੀਂ ਯਾਰ, ਕਿਵੇਂ ਹੋ ਰਿਹਾ ਕੰਮ ਯਾਰ?
ਕਿਉਂ ਨਕਾਰਦੇ ਹੋ?
ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਹੈ, ਉਹ ਪੁੱਛ ਮੈਨੂੰ।
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ, ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ ਪੰਜ ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਕਰੀ ਪੰਜ ਮਿੰਟ
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ
ਵੀਰੇ
ਮੈਂ ਸਰਖਾਨੀ ਵਾਧੂ ਨਸ਼ਾ ਚੱਲੀ ਜਾਂਦਾ ਜੀ।
ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ?
ਇਹਦੇ ਖਨੌਰੀ ਕੁੱਟ ਪੈ ਗਈ, ਤੁਸੀਂ ਉੱਦੇ ਦੇ ਆ ਜਾਂਦੇ ਹਸਪਤਾਲ ਚ ਸੀ ਸਾਡਾ ਮੁੰਡਾ।
ਕਰਤਾ ਇਹ, ਕਰਤਾ ਇਹ ਨਹੀਂ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਆਣਾ ਮੇਰੇ ਭਰਾ ਦਾ,
ਨਾ ਬਈ
ਨਹੀਂ, ਵੋਟਰਾਂ ਨੂੰ ਪਤਾ ਨਹੀਂ ਹੁੰਦਾ।
ਮੈਂ ਤਾਂ ਆ ਕੇ ਪਤਾ ਲੈ
ਸਾਰੇ ਗੱਲ ਪਤਾ ਨਹੀਂ
ਤੁਸੀਂ
ਜਾਂਦਾ
ਖਨੌਰੀ ਤਾਂ ਤੈਨੂੰ ਇਹ ਤਾਂ ਪਤਾ ਸੀ ਵੀ ਲੱਗੀ ਖਨੌਰੀ
ਸਰਕਾਰ ਦੇ ਸਰਕਾਰ ਦੇ ਬੰਦੇ, ਤੁਹਾਨੂੰ ਦੀਦੇ ਨਹੀਂ।
ਹੁਣ ਹੁਣ ਇਹ ਕਿਸਾਨ
ਲਾਠੀ ਚਾਰਜ ਹੋਇਆ।
ਤੁਹਾਨੂੰ ਸੁਖਵੀਰ ਸੁਖਵੀਰ
ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਨਹੀਂ, ਮੇਰੀ ਗੱਲ ਸੁਣ ਲੈ, ਕਿਉਂ ਨਹੀਂ ਪਤਾ ਲੱਗਿਆ ਤੈਨੂੰ?
ਸੁਖਵੀਰ ਤੁਹਾਨੂੰ ਦੀਦੇ ਨਹੀਂ। ਅਸੀਂ ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਇਹ ਤਾਂ ਪਤਾ ਸੀ ਵੀ ਖਨੌਰੀ ਲਾਠੀ ਚਾਰਜ ਹੋਇਆ, ਬਠਿੰਡੇ ਰੱਖਿਆ ਗਾ ਇਹ।
ਨਹੀਂ, ਚਲ ਇਹਦਾ ਹੋਊਗਾ। ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ ਉਹ ਕ- ਉਦਘਾਟਨ ਕਰਕੇ ਗਿਆ, ਉਹ ਮੈਨੂੰ ਦੱਸ, ਉਹ ਕਿਹਨੇ ਬਣਵਾਇਆ?
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਰਿਕਾਰਡ ਸਾਰਾ ਇੱਥੇ।
ਉਹ ਕਿਹਨੇ ਬਣਾਇਆ? ਉਹ ਕਿਹਨੇ ਬਣਾਇਆ?
ਇੱਕ ਮਿੰਟ ਇੱਕ ਮਿੰਟ, ਮਨਪ੍ਰੀਤ ਲਿਆਈ ਰਿਕਾਰਡ ਉਰੇ।
ਉਹ ਦੱਸ।
ਉਹ ਰਿਕਾਰਡ ਕੀ ਕਰਾਂਗੇ ਯਾਰ?
ਬਾਈ ਗੱਲ ਸੁਣੀ,
ਯਾਰ ਮੈਂ
ਰਿਕਾਰਡ ਕੀ ਕਰਨੇ ਅਸੀਂ?
ਤੈਨੂੰ ਇਹ
ਕਾਗਜ਼ ਬੋਲਦੇ ਆ, ਮੇਰੀ
ਮੇਰੀ ਗੱਲ ਇਹ ਇਹ
ਰਿਕਾਰਡ ਕੀ ਕਰਨੇ ਆ?
ਕਾਗਜ਼ ਬੋਲਦੇ ਆ,
ਸੁਖਵੀਰ ਸਿੰਘ, ਮੇਰੀ ਬੇਨਤੀ ਇੱਕ ਆ ਤੈਨੂੰ ਬੇਨਤੀ,
ਰਿਕਾਰਡ ਬੋਲਦੇ ਤੇ- ਤੇ- ਸੁਖਬੀਰ, ਤੇਰਾ ਕੱਖ ਵੀ ਨਹੀਂਗਾ,
ਕਾਗਜ਼ ਕਾਗਜ਼ ਬੋਲਦੇ
ਦੇਖ ਦੇਖ
ਤੇਰਾ ਅੱਜ ਕੱਖ ਨਹੀਂ ਬੱਲਿਆ।
ਆ, ਠੀਕ ਹੈ।
ਮੈਂ ਤੈਨੂੰ ਦੱਸਾਂ, ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਸੁਖਵੀਰ ਸੁਖਵੀਰ ਵੀਰ ਮੇਰਾ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ ਐਮਐਲਏ ਦਾ ਸਤਿਕਾਰਯੋਗ ਐਮਐਲਏ ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਦਾ ਲੜ ਕਰਕੇ ਪਿੰਡ ਦੇ ਵਿੱਚ ਬੜੇ ਗੀਤ ਵੜਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਹਟ ਸਵਾਦ ਤਾਂ ਫੇਰ ਆ।
ਗਾਲ ਗਾਲ ਨਾ ਕੱਢ। ਇੱਕ ਮਿੰਟ,
ਚੋਰ ਨਾ ਬੜੀ, ਚੋਰ ਨਾ ਬੜਿਓ ਸਾਡੇ ਯਾਰ ਬੱਚਿਆਂ ਪੇ ਕਰਦੇ ਆ ਤੁਸੀਂ ਚੋਰ।
ਬਹੁਤ ਤੂੰ ਕਿਸਾਨ ਜਥੇਬੰਦੀ ਦਾ ਆਗੂ ਆ।
ਮੈਂ ਆਗੂ ਆ ਯਾਰ।
ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ, ਤੂੰ ਸ਼ਰਮ ਕਰ, ਤੂੰ ਗਾਲ ਕੱਢਦਾ।
ਓਏ ਮੈਂ ਯਾਰ ਮੈਂ ਮਾਮਾ ਭੈਣਾਂ ਇੱਕ ਅਖਵਾਉਣੇ ਹੋ ਤੁਸੀਂ ਯਾਰ, ਤੁਸੀਂ ਅਖਵਾਉਣੇ ਹੋ, ਅਖਵਾਉਣੇ ਹੋ ਤੁਸੀਂ ਯਾਰ।
ਇੱਕ ਮਿੰਟ, ਇੱਕ ਮਿੰਟ ਯਾਰ, ਕਮਾਲ ਦਾ ਬੰਦਾ ਤੂੰ। ਜਥੇਬੰਦੀ ਦਾ ਆਗੂ ਹੋਣ ਦਾ ਆਪਦੇ ਆਪ ਨੂੰ ਸਮਝਦਾ ਵੀ ਮੈਂ ਆਗੂ ਆ ਇੱਕ?
ਮੈਂ ਕਮਾਲ ਦਾ ਬੰਦਾ ਆਪੀ ਆ, ਮੈਂ ਮੈਂ ਕਮਾਲ ਦਾ ਬੰਦਾ, ਮੈਂ ਆਗੂ ਭਾਸ਼ਾ ਵੀ ਦਾ।
ਆ ਭੈਣ ਖੜੀ ਆ ਨਾਲ, ਮਾਂ ਖੜੀ ਆ ਯਾਰ।
ਮੇਰੀ ਆ ਭੈਣ, ਇਹ ਮੇਰੀ ਆ, ਇਹਨਾਂ ਦਾ ਵੀ।
ਨਾ ਨਾ, ਫਿਰ ਤੂੰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ ਰਿਹਾ, ਭਣਿਆ ਪੁਰਸਾ।
ਯਾਰ ਇਹ ਕਾਹਦੀ ਗੱਲ ਆ? ਤੈਨੂੰ ਅਸੀਂ ਦੱਸਦੇ ਆ ਵੀ ਚੋਰ ਨਾ ਮੈਂ ਮੈਂ ਤੈਨੂੰ ਸਤਿਕਾਰਯੋਗ ਕਹਿੰਦਾ, ਮੈਂ ਕਹਿੰਦਾ ਵੀ ਚੋਰ ਨਾ ਬੜਿਓ।
ਮੈਂ ਤੈਨੂੰ ਸਤਿਕਾਰਯੋਗ ਕਹਿ ਕੇ ਗੱਲ ਕਰੀ ਜਾਂਦਾ। ਚਲੋ ਇੱਕ ਮਿੰਟ ਸੁਣੋ ਮੇਰੀ ਗੱਲ, ਇੱਕ ਇੱਕ ਮਿੰਟ ਮੇਰੀ ਗੱਲ ਸੁਣੋ, ਗੱਲ ਗੱਲ ਮੇਰੀ ਗੱਲ ਮੇਰੀ ਗੱਲ ਸੁਣ, ਮੇਰੀ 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 ਗੱਲ ਸੁਣ, ਮੇਰੀ ਗੱਲ ਸੁਣ, ਮੇਰੀ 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 ਗੱਲ ਸੁਣ, ਗੱਲ ਸੁਣ, ਗੱਲ ਸੁਣ, ਪਹਿਲਾਂ ਗੱਲ ਸੁਣ ਭੈਣੇ ਮੇਰੀ, ਇੱਕ ਮਿੰਟ ਗੱਲ ਸੁਣ, ਗੱਲ ਸੁਣ, ਹੁਣ ਗੱਲ ਸੁਣ।
ਤੇਰੇ ਕੋਲੇ ਦੇਖ ਪਾਵਰ ਆ, ਸਾਡੇ ਕੋਲੇ ਪਾਵਰ ਨਹੀਂ, ਅਸੀਂ ਆਮ ਕਿਸਾਨ, ਜੋ ਮਰਜ਼ੀ ਕੁੱਟ ਲਿਓ। ਅੱਗੇ ਕੁੱਟ ਰਹੇ, ਹੁਣ ਕੁੱਟ ਲਿਓ ਯਾਰ, ਫਿਰ ਕੀ ਹੋ ਜੂ? ਥਾਣੇ ਚ ਫੜਾ ਦੇਗਾ ਸਾਨੂੰ।
ਦੇਖੋ, ਇਨਫੋਰਮੇਸ਼ਨ ਇਹ ਹੋ ਗਈ ਕਿ ਬਾਅਦ ਚ ਗੱਲਬਾਤ ਹੋਣੀ ਹੈ, ਇਸ ਕਰਕੇ ਰਸਤੇ ਮੈਨੂੰ ਨਹੀਂ ਪਤਾ ਤੁਸੀਂ ਕਿੱਥੇ ਖੜੇ ਹੋ, ਕਿੱਥੇ ਨਾ ਖੜੇ ਹੋ। ਮੈਂ ਸਕੂਲ ਚ ਆਉਣਾ, ਸਕੂਲ ਦੇ ਵਿੱਚ ਕੰਮ ਕੀਤੇ ਆ, ਉਹਦਾ ਲਈ ਮੈਂ ਕੰਮ ਅਗਲਾ ਸਿੱਧਾ ਸਕੂਲ ਚ ਆ ਗਿਆ। ਇੱਕ ਮਿੰਟ ਮੇਰੀ ਗੱਲ ਸੁਣੋ ਭੈਣ, ਹੁਣ ਗੱਲ ਸੁਣ ਲਈ ਨਾ ਤੁਸੀਂ, ਤੁਸੀਂ ਸਾਰਾ ਕੁਝ ਬੋਲ ਲਿਆ, ਹੁਣ ਮੇਰੀ ਗੱਲ ਬੋਲੋ। ਮੈਂ ਸਕੂਲ ਚ ਆ ਗਿਆ। ਸਕੂਲ ਚ ਆਉਣ ਦਾ ਕਾਰਨ ਕਿ ਮੈਂ ਇੱਥੇ ਮੇਰਾ ਪ੍ਰੋਗਰਾਮ ਰੱਖੀ ਆ, ਪੂਰੇ ਹਲਕੇ ਦੇ ਸਕੂਲਾਂ 'ਚ ਅਠਾਰਾਂ ਕਰੋੜ ਰੁਪਏ ਦੀਆਂ ਗ੍ਰਾਂਟਾਂ ਦੋ ਸਾਲ ਪਹਿਲਾਂ ਲਿਆ ਕੇ ਦੇ ਚੁੱਕਿਆ। ਇਹ ਤੋਂ ਬਿਨਾਂ ਵੱਖ-ਵੱਖ ਕੰਮ ਹੋਇਆ ਤੇ ਮੈਂ ਮੈਂ ਔਨ ਰਿਕਾਰਡ ਤੁਹਾਨੂੰ ਸਾਰਾ ਕੁਝ ਦਿਖਾਊਂਗਾ, ਠੀਕ ਹੈ? ਮੇਰੇ ਕੋਲ ਸਬੂਤ ਨੇ ਜੇ ਤੱਥਾਂ ਤੇ ਗੱਲ ਕਰਨੀ ਹੈ। ਰਹੀ ਗੱਲ ਜਿਹੜੀ ਤੁਸੀਂ ਰੋਸਾ ਕਰਦੇ ਹੋ ਵੀ ਸਾਨੂੰ ਉੱਥੇ ਚੁਕਾਤਾ, ਸਾਡਾ ਉੱਥੇ ਤੁਸੀਂ ਲਾਠੀ ਚਾਰਜ ਕਹਿੰਦੇ ਹੋ, ਪਹਿਲੀ ਗੱਲ ਤਾਂ ਚਲੋ ਜੋ ਕੁਝ ਹੋਇਆ ਹਜੇ ਮੈਂ ਨਹੀਂ ਉਹ ਤੋਂ, ਮੈਂ ਤੁਹਾਡੇ ਨਾਲ ਇੱਕ ਗੱਲ ਰੱਖਦਾ ਕਿ ਡੱਲੇਵਾਲ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ। ਅਸੀਂ ਵੀ ਚਾਹੁੰਦੇ ਸੀ ਕਿ ਉਹਨਾਂ ਦੇ ਪਿੱਛੇ ਸਰਕਾਰ ਵੀ ਜਾ ਕੇ ਪਤਾ ਲੈ ਕੇ ਆਈ ਹੈ, ਪਰ Punjab ਦੇ Punjab ਦੇ Punjab ਦੇ ਲੋਕ, ਮੇਰੇ ਵੀਰ, Punjab ਦੇ ਲੋਕ ਇਹ ਸੋਚ ਨੂੰ ਜਾਇਜ਼ ਨਾ ਸਮਝਦੇ ਹੋਏ ਨਾਲ ਨਹੀਂ ਖੜੇ।
ਤਾਂ ਹੀ ਇਕੱਠੇ ਛੁਰਾ ਮਾਰਿਆ ਆਪਾਂ, ਤਾਂ ਹੀ ਇਕੱਠੇ ਛੁਰਾ ਮਾਰਿਆ। ਬਿਲਕੁਲ ਖੜੇ ਆ। ਤੇਰੇ ਨਾਲ ਕਿੰਨੇ ਖੜੇ ਅੱਜ?
ਜਥੇਬੰਦੀਆਂ ਨੇ ਬਾਕੀਆਂ ਨੇ ਸਾਥ ਨਹੀਂ ਦਿੱਤਾ।
ਅੱਜ ਆਪਾਂ ਤੇਰੇ ਨਾਲ ਕਿੰਨੇ ਖੜੇ?
ਮੇਰੇ ਵੀਰ, ਤੁਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ, ਸਾਰੀਆਂ ਇਕੱਠੀਆਂ ਹੋ, ਮੈਂ ਮੂਹਰੇ ਲੱਗਦਾ, ਮੈਂ ਮੂਹਰੇ ਲੱਗਦਾ, ਪਰ ਜ਼ਬਾਨ ਗੰਦੀ ਨਾ ਕਰੋ ਵੀਰ, ਆ ਗਾਲਾਂ ਨਾਲ ਕੁਝ ਨਹੀਂ ਬਣਨਾ, ਕੰਮ ਨਾਲ ਜਵਾਬ ਦਿਓ।
ਬਿਲਕੁਲ ਇਕੱਠੀਆਂ ਨੇ ਸਾਰੇ। ਨਹੀਂ ਤੂੰ ਕਰਾ ਦੇਗਾ ਮੂਹਰੇ ਲੱਗ ਯਾਰ? ਸਾਰੀਆਂ ਦਾ ਨਹੀਂ, ਸਾਰੀਆਂ ਦਾ ਨਹੀਂ, ਜ਼ਬਾਨ ਜਮਾ ਨਹੀਂ ਗੰਦੀ, ਜਮਾ ਨਹੀਂ ਦਿੰਦੇ। ਦੇਖ ਕੰਮ ਨਾਲ ਲਵਾਂਗੇ, ਤੂੰ ਜ਼ਿੰਮੇਵਾਰੀ ਚੱਕਾ ਜਿਹੜਾ ਨਾ ਤੈਨੂੰ ਜਿਹੜਾ ਸਾਰਾ ਨੁਕਸਾਨ ਹੋਇਆ, ਜੇ ਤੂੰ ਜ਼ਿੰਮੇਵਾਰੀ ਚੱਕਦਾ।
ਦੇਖੋ, ਆ ਜ਼ਿੰਮੇਦਾਰ ਬੰਦੇ ਹੋ ਤੁਸੀਂ ਆ, ਤਾਂ ਇਸ ਕਰਕੇ ਇਸ ਕਰਕੇ ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ। ਮੈਂ ਤੁਹਾਡੇ ਨਾਲ ਟਿੱਕਰੀ ਮੋਰਚੇ ਤੇ ਛੇ ਮਹੀਨੇ ਰਿਹਾ, ਤੁਹਾਡਾ ਕੱਲੇ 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 ਸਾਥੀ ਦਾ, ਇੱਕ ਮਿੰਟ, ਕੱਲੇ ਕੱਲੇ ਸਾਥੀ ਦਾ, ਕੱਲੇ ਕੱਲੇ ਸਾਥੀ ਦਾ ਮੈਂ ਜਾਣਦਾ, ਤੁਹਾਡੇ ਨਾਲ ਮੈਂ ਉੱਥੇ ਟਿੱਕਰੀ ਬਾਰਡਰ ਤੇ ਰਿਹਾ।
ਉਹ ਯਾਰ ਕੀ ਰਿਹਾ, ਮੈਂ ਬਾਈ ਰਿਹਾ ਗੱਲ ਨਹੀਂ ਰਿਹਾ ਯਾਰ। ਉਹ ਇੱਕ ਦਿਨ ਹੀ ਗਿਆ ਸੁਖਵੀਰ, ਗੱਪਾਂ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਗੱਪਾਂ ਬਾਰੇ। ਮੈਂ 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 ਇੱਕ ਇੱਕ ਮਿੰਟ ਖੜ ਜਾਓ, ਖੜ ਜਾਓ। ਮੈਨੂੰ ਮਿਲਿਆ ਉੱਥੇ, ਮਿਲਿਆ ਆਪਾਂ, ਆਪਾਂ ਮਿਲੇ ਉੱਥੇ। Punjab ਸਰਕਾਰ ਮੁਰਦਾਬਾਦ।
ਹੋ ਗਏ ਚਮਚੇ ਇਕੱਠੇ ਹੋ ਗਏ, ਆ ਗਏ ਇੱਥੇ।
ਟਰਾਲੀ ਚੋਰ, ਟਰਾਲੀ ਚੋਰ।
ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ, ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ। ਓਏ ਖੱਪੀ ਚਮਚੇ ਓਏ, ਨੀਵੀਂ ਪਾ ਕੇ ਭਾਈ ਜਾਣਾ, ਨੱਕ ਡਬੋ ਕੇ ਮਰ ਜਾਓ ਵੀ, ਨੱਕ ਡਬੋ ਕੇ ਜਿਹੜੇ ਨਾਲ।